ਪੜਿਓ ਨਾਲ। ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ,
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ,
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ,
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ,
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ,
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ,
ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ
ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ,
ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ, ਤੇਰੇ ਚਰਨਾਂ ਦਾ,
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ,
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ,
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ।
ਅੰਤਰ ਜਾਮੀ ਪੁਰਖ ਵਿਦਾਤੇ, ਸ਼ਰਦਾ ਮਨ ਕੇ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੂਕ ਕਰ ਸੰਤਨ ਕੇ ਤੂਰੇ। ਬਾਣੀ ਗੁਰੂ ਤੇ ਗੁਰੂ ਹੈ ਬਈ ਬਾਣੀ, ਬਾਣੀ ਐ ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਐ ਸਰੂਪ ਗੁਰਾਂ ਦਾ।
ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ।
ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਉਹ ਬਾਣੀ ਹੈ ਸਰੂਪ ਗੁਰਾਂ ਦਾ।
ਬਾਣੀ ਐ ਜੀ ਸਰੂਪ ਗੁਰਾਂ ਦਾ। ਬਾਣੀ ਹੈ ਜੀ ਸਰੂਪ ਗੁਰਾਂ ਦਾ।
ਉਹ ਬਾਣੀ ਹੈ ਜੀ ਸਰੂਪ ਗੁਰਾਂ ਦਾ। ਬਾਣੀ ਹੈ ਜੀ ਸਰੂਪ ਗੁਰਾਂ ਦਾ।
ਉਹ ਬਾਣੀ ਹੈ ਜੀ।
ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ।
ਬਾਣੀ ਗੁਰੂ।
ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਹੋ ਬਾਣੀ ਹੈ ਸਰੂਪ ਗੁਰਾਂ ਦਾ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰੂ ਦੇ ਸਾਜੀ ਔਰ ਨਿਵਾਜੀ ਹੋਏ ਗੁਰੂ ਪਿਆਰੀਏ, ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ ਜੋ ਸਾਨੂੰ ਸਭ ਨੂੰ ਰਲ ਮਿਲ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਹਜ਼ੂਰੀ ਅੰਦਰ ਸਜ ਬੈਠ ਕੇ ਇਹ ਸਤ ਸੰਗਤ ਦੀਆਂ ਘੜੀਆਂ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸੋ ਬੇਨਤੀ ਕਰਾਂ ਸੰਗਤ ਨੂੰ, ਤੁਹਾਡੀ ਬੋਲਣ ਦੀ ਆਵਾਜ਼ ਨਾ ਆਵੇ, ਗੱਲਾਂ ਦੀ ਆਵਾਜ਼ ਨਾ ਆਵੇ। ਜੇ ਬੈਠੇ ਆ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ, ਜੇ ਬੈਠੇ ਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਦਰਬਾਰ ਵਿੱਚ, ਜੇ ਪਿਆਰ ਦੀ ਗੱਲ ਕਰਦੇ ਆ ਪੀਰ ਬੁੱਧੂ ਸ਼ਾਹ ਦਾ ਪਿਆਰ ਵੇਖਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ। ਜੇ ਪਿਆਰ ਦੀ ਗੱਲ ਕਰਦੇ ਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਪਿਆਰ ਵੇਖਿਓ ਸਾਈਂ ਮੀਆਂ ਮੀਰ ਜੀ ਨਾਲ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਪਿਆਰ ਦੀ ਗੱਲ ਕਰਦੇ ਆ ਯਾਰ ਜੋਗੀ ਅੱਲਾ ਖਾਨ ਦਾ ਪਿਆਰ ਵੇਖਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਸਤਤ ਵਿੱਚ। ਇਸ ਕਰਕੇ ਜੇ ਬੈਠੇ ਹੋ, ਜਿੱਥੇ ਤਨ ਕਰਕੇ ਬੈਠੇ ਹੋ, ਉੱਥੇ ਮਨ ਕਰਕੇ ਬੈਠਣ ਦੀ ਕਿਰਪਾਲਤਾ ਕਰਿਓ। ਆਓ ਇੱਕੋ ਵਾਰੀ ਕਹਿਣ ਤੇ ਬੁਲੰਦ ਆਵਾਜ਼ ਵਿੱਚ ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਬਦ ਲਿਆ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਅੰਮ੍ਰਿਤ ਸਾਰੇ
ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਨਿਸਤਾਰੇ।
ਹੁਣ ਅਸੀਂ ਰੱਬ ਨੂੰ ਕਹਿੰਦੇ ਹਾਂ ਨੀਲੀ ਛੱਤ ਵਾਲਾ, ਅਸੀਂ ਰੱਬ ਕਹਿੰਦੇ ਹਾਂ, ਉਹ ਰੱਬ ਨੂੰ ਕੋਈ ਖੁਦਾ ਕਹਿ ਦਿੰਦਾ ਹੈ, ਕੋਈ ਅੱਲਾ ਕਹਿ ਦਿੰਦਾ ਹੈ, ਕੋਈ ਰਾਮ ਕਹਿ ਦਿੰਦਾ ਹੈ, ਕੋਈ ਵਾਹਿਗੁਰੂ ਕਹਿ ਦਿੰਦਾ ਹੈ। ਜਿਹਦੀ ਬਾਬਤ ਪਾਤਸ਼ਾਹ ਕਹਿੰਦੇ ਨੇ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆ, ਕੋਈ ਅਲਾਏ।
ਅੱਲਾਹ।
ਭਾਈ ਕੋਈ ਉਹਨੂੰ ਰਾਮ ਕਹਿ ਦਿੰਦਾ ਹੈ, ਕੋਈ ਉਹਨੂੰ ਅੱਲਾ ਕਹਿੰਦਾ ਹੈ, ਕੋਈ ਖੁਦਾ ਕਹਿੰਦਾ ਹੈ, ਕੋਈ ਵਾਹਿਗੁਰੂ ਕਹਿੰਦਾ ਹੈ। ਤੇ ਚੇਤਾ ਰੱਖਿਓ, ਉਹਦੇ ਨਾਂ ਅਨੇਕਾਂ ਨੇ ਪਰ ਹੈ ਇੱਕ ਹੈ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਸੀਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ ਨਾ ਜੀ, ਚੌਦਾਂ ਸੌ ਤੀਹ ਅੰਗ ਨੇ। ਸਤਿਗੁਰਾਂ ਦੀ ਪਾਵਨ ਬਾਣੀ ਆਰੰਭ ਕਿੱਥੋਂ ਹੁੰਦੀ ਹੈ? ਪਾਤਸ਼ਾਹ ਕਹਿੰਦੇ ਇੱਕ ਓੰਕਾਰ, ਉਹ ਇੱਕ ਹੈ ਵਾਹਿਗੁਰੂ। ਕੋਈ ਉਹਨੂੰ ਰਾਮ ਕਹਿੰਦਾ, ਕੋਈ ਖੁਦਾ ਕਹਿੰਦਾ, ਕੋਈ ਅੱਲਾ ਕਹਿੰਦਾ। ਪਰ ਗੱਲ ਇਹ ਹੈ ਪਿਆਰਿਓ, ਜਿਹਦੇ ਅੱਗੇ ਤੂੰ ਮੱਥਾ ਟੇਕਦਾ, ਤੇਰਾ ਮਨ ਕਵੇ ਵਾਹਿਗੁਰੂ। ਅਸੀਂ ਜਦੋਂ ਜੀਭ ਤੋਂ ਕਹਿੰਦੇ ਆ ਵਾਹਿਗੁਰੂ ਜਾਂ ਜੀਭ ਤੋਂ ਰਾਮ ਕਹਿੰਦੇ ਆ ਜਾਂ ਖੁਦਾ ਕਹਿੰਦੇ ਆ, ਕਹਿ ਦਿੰਦੇ ਆ, ਪਰ ਕਹਿੰਦੇ ਪਿਆਰਿਆ ਜੇ ਜੀਭ ਨਾਲ ਕਹਿਣਾ ਤੇਰਾ ਮਨ ਵੀ ਮੰਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਰ ਪਾਤਸ਼ਾਹ ਕਹਿੰਦੇ ਵਿਰਲੇ ਨੇ ਜਿਹੜੇ ਵਾਹਿਗੁਰੂ ਨੂੰ ਹਰ ਵੇਲੇ ਯਾਦ ਰੱਖਦੇ ਨੇ। ਰਾਮ ਰਾਮ ਕਰਤਾ ਜਗ ਫਿਰੈ, ਰਾਮ ਨਾ ਪਾਇਆ ਜਾਏ। ਕਹਿੰਦੇ ਰਾਮ ਰਾਮ ਸਾਰਾ ਸੰਸਾਰ ਹੀ ਕਰਦਾ ਫਿਰਦਾ ਹੈ, ਪਰ ਰਾਮ ਨੂੰ ਨਹੀਂ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਉਸ ਵਾਹਿਗੁਰੂ ਪ੍ਰਮਾਤਮਾ ਦੀ ਇਬਾਦਤ ਕੀਤੀ ਹੈ, ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਤੇ ਗੁਰੂ ਅਰਜਨ ਦੇਵ ਮਹਾਰਾਜ ਮਹਾਂਪੁਰਖ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਬਚਨ ਸਰਵਣ ਕਰ ਰਹੇ ਸੀ। ਮਹਾਂਪੁਰਖ ਸੰਤ ਈਸਰ ਸਿੰਘ ਜੀ ਜਿਨ੍ਹਾਂ ਨੇ ਆ ਚਿਮਟੇ ਢੋਲਕੀਆਂ ਵਾਲਾ ਕੀਰਤਨ ਆਰੰਭ ਕੀਤਾ, ਤੇ ਅੱਜ ਇਹ ਕੀਰਤਨ ਪੂਰਾ ਵਰਲਡ ਵਿੱਚ, ਪੂਰਾ ਸੰਸਾਰ ਵਿੱਚ ਗੁਰਬਾਣੀ ਬਾਣੀ ਦੇ ਲੜ ਲਾ ਰਹੇ ਨੇ ਅਨੇਕਾਂ ਸਾਧੂ, ਅਨੇਕਾਂ ਮਹਾਂਪੁਰਖ। ਤੇ ਚੇਤਾ ਰੱਖਿਓ, ਤੇ ਮਹਾਰਾਜ ਕਹਿੰਦੇ ਸਾਧੂਆਂ ਦੀ ਵਡਿਆਈ, ਸਾਧੂਆਂ ਦੀ ਮਹਿਮਾ ਜੇ ਸੁਣਨੀ ਆ ਨਾ, ਕਿਉਂਕਿ ਸਾਧੂਆਂ ਨੂੰ ਅੱਜ ਜੱਗ ਪੂਜਦਾ ਹੈ। ਵੇਖੋ ਜਿੱਥੇ ਸਾਧੂਆਂ ਨੂੰ, ਮਹਾਂਪੁਰਖਾਂ ਨੂੰ ਪਿਆਰ ਕਰਦੇ ਨੇ, ਜਿੱਥੇ ਜਾਨਾਂ ਤੋਂ ਵੱਧ ਮਹਾਂਪੁਰਖਾਂ ਨੂੰ ਪਿਆਰ ਕਰਦੇ ਨੇ, ਕਈ ਏਦਾਂ ਦੇ ਕੁਛ ਲੋਕ ਹੁੰਦੇ ਨੇ ਜਿਹੜੇ ਨਿੰਦਦੇ ਨੇ, ਪਰ ਚੇਤਾ ਰੱਖ ਲੈਣਾ ਜਿਹੜੇ ਮਹਾਂਪੁਰਖਾਂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਜਿਹੜੇ ਸਾਧੂਆਂ ਦੀ ਵਡਿਆਈ ਕਰਦੇ ਨੇ, ਤੇ ਚੇਤਾ ਰੱਖ ਲਿਓ ਗੁਰੂ ਤੇਗ ਬਹਾਦਰ ਮਹਾਰਾਜ ਨੇ ਮੋਹਰ ਲਾ ਦਿੱਤੀ, ਕਹਿੰਦੇ ਪਿਆਰਿਆ ਆ ਸੰਸਾਰ ਆ ਨਾ। ਤੇ ਪੁੱਛਿਆ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖਾਂ ਨੂੰ ਬਚਨ ਕਰਦੇ ਨੇ, ਕਹਿੰਦੇ ਪਿਆਰਿਆ ਦੁਨੀਆ ਦੇ ਵਿੱਚ ਆਏ ਆ ਤੇ ਜੇ ਗੱਲ ਰਹਿਣ ਦੀ ਕਰਦੇ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਿਉਂ ਰਹਿਣਾ? ਫਿਰ ਉਹੀ ਬਚਨ ਆ ਜਾਣਾ, ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ। ਕਦੋਂ? ਜਦੋਂ ਪੂਰੇ ਗੁਰੂ ਦੇ ਲੜ ਲੱਗ ਗਏ। ਸਾਡਾ ਪੂਰਾ ਗੁਰੂ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਦੋਂ ਅਸੀਂ ਸਤਿਗੁਰਾਂ ਦੇ ਦਰਸ਼ਨ ਕਰਦੇ ਹਾਂ, ਮੈਂ ਵਿਚਾਰ ਲਈ ਵੀ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਇਹਦੇ ਵਿੱਚ ਹੀ ਆਨੰਦ ਸਾਰੇ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਆਨੰਦ ਦੀ ਪਰਿਭਾਸ਼ਾ, ਆਨੰਦ ਦੀ ਡੈਫੀਨੇਸ਼ਨ ਜੇ ਕਿਸੇ ਨੂੰ ਪੁੱਛੀਏ ਭਾਈ ਕਿਵੇਂ ਆ, ਅਸੀਂ ਕਹਿੰਦੇ ਹਾਂ ਵੀ ਆਨੰਦ ਵਿੱਚ ਹੈ। ਜੇ ਆਨੰਦ ਦੀ ਗੱਲ ਕਰਦੇ ਆ, ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ ਇਹ ਤਾਂ ਆਨੰਦ ਕਹਿੰਦੇ ਗੁਰੂ ਨੂੰ ਮਿਲ ਕੇ ਪਤਾ ਲੱਗਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਹੜੇ ਬਾਣੀ ਪੜ੍ਹਦੇ ਨੇ, ਜਿਹੜੇ ਸਿਮਰਨ ਕਰਦੇ ਨੇ, ਉਹਦੀ ਇਬਾਦਤ ਵਿੱਚ ਅੱਧੀ ਅੱਧੀ ਰਾਤ ਬੈਠਦੇ ਨੇ, ਫਿਰ ਉਹਨਾਂ ਨੂੰ ਭਾਈ ਸੰਸਾਰ ਪੂਜਦਾ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਸੋਈ ਕਰੇ ਸਭ ਕੋਈ।
ਪੜ੍ਹ ਲੈ ਇੱਕ ਵਾਰੀ ਫਿਰ ਕਹਿਣਾ ਰਾਮ ਕਹਿੰਦਾ, ਚੇਤਾ ਰੱਖ ਲਿਓ, ਭਾਵੇਂ ਅੱਲਾ ਕਹਿ ਲਿਓ, ਵਾਹਿਗੁਰੂ ਕਹਿ ਲਿਓ, ਰਾਮ ਕਹਿ ਲਿਓ, ਕਹਿੰਦੇ ਜੇ ਤੁਹਾਡੇ ਹਿਰਦੇ ਵਿੱਚ ਵਸ ਗਿਆ ਨਾ, ਤੁਹਾਨੂੰ ਪਤਾ ਹੈ ਵੀ ਉਹ ਨਿਰੰਕਾਰ ਦੀ ਛੱਤ ਵਾਲਾ ਕਹਿੰਦੇ ਆ, ਜਿਹਨੂੰ ਰੱਬ ਕਹਿੰਦੇ ਆ, ਉਹਦੇ ਨਾਂ ਅਨੇਕਾਂ ਨੇ ਪਰ ਹੈ ਇੱਕ ਹੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ।
ਨਿਧਾਨ ਊਚ
ਮਾਲਕਾ ਤੂੰ ਬੜਾ ਉੱਚਾ ਹੈ। ਮਹਾਰਾਜ ਕਹਿੰਦੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਪਿਆਰਿਆ, ਉਹ ਕੋਈ ਰਾਮ ਕਹਿੰਦਾ ਹੈ, ਕੋਈ ਖੁਦਾ ਕਹਿੰਦਾ ਹੈ, ਕੋਈ ਅੱਲਾ ਕਹਿੰਦਾ ਹੈ। ਪੜ੍ਹ ਲੈ ਇੱਕ ਵਾਰੀ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ।
ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ।
ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ।
ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ।
ਆ ਹੋ ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ।
ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ।
ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ।
ਕੋਈ ਤੈਨੂੰ ਜੀ ਰਾਮ ਆਖਦਾ, ਕੋਈ ਤੈਨੂੰ ਜੀ ਰਾਮ ਆਖਦਾ।
ਆਵਾ
ਉਹ ਕੋਈ ਤੈਨੂੰ ਜੀ ਰਾਮ ਆਖਦਾ, ਕੋਈ ਤੈਨੂੰ ਜੀ ਰਾਮ ਆਖਦਾ।
ਹੋ ਕੋਈ ਤੈਨੂੰ ਜੀ ਰਾਮ ਆਖਦਾ, ਹੋ ਕੋਈ ਤੈਨੂੰ ਜੀ ਰਾਮ ਆਖਦਾ।
ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ।
ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ।
ਕੋਈ ਅੱਲਾ
ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ
ਕੋਈ ਤੈਨੂੰ ਰਾਮ ਆਖਦਾ।
ਹੋ ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਹੋ ਕੋਈ ਤੈਨੂੰ ਰਾਮ ਆਖਦਾ।
ਕਹਿ ਕੇ ਵਾਜਾਂ ਮਾਰੇ, ਕੋਈ।
ਕੋਈ ਤੈਨੂੰ ਰਾਮ ਆਖਦਾ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ।
ਪਾਤਸ਼ਾਹ ਕਹਿੰਦੇ ਪਿਆਰਿਆ, ਉਹ ਰੱਬ ਨੂੰ ਕੋਈ ਅੱਲਾ ਕਹਿੰਦਾ ਹੈ, ਕੋਈ ਰਾਮ ਕਹਿੰਦਾ ਹੈ, ਕੋਈ ਖੁਦਾ ਕਹਿੰਦਾ ਹੈ, ਕੋਈ ਵਾਹਿਗੁਰੂ ਕਹਿੰਦਾ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅੱਲਾ ਹੈ, ਕੋਈ ਅੱਲਾ ਕਹਿੰਦਾ ਹੈ।
ਅੱਲਾ
ਪਰ ਚੇਤਾ ਰੱਖ ਲਿਓ, ਪਾਤਸ਼ਾਹ ਕਹਿੰਦੇ ਜੇ ਜੀਭ ਨਾਲ ਕਹਿਣਾ ਵਾਹਿਗੁਰੂ, ਜੇ ਜੀਭ ਨਾਲ ਰਾਮ ਕਹਿਣਾ, ਜੀਭ ਨਾਲ ਅੱਲਾ ਕਹਿਣਾ, ਤੇਰਾ ਮਨ ਵੀ ਮੰਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੱਲ ਚੱਲ ਰਹੀ ਸੀ ਰੱਬ ਦੇ ਪਿਆਰੇ ਸਾਧੂਆਂ ਦੀ ਜੈ ਜੈਕਾਰ ਕਿਉਂ ਕਰਦੇ ਨੇ? ਕਹਿੰਦੇ ਭਾਈ ਉਹਨਾਂ ਨੇ ਆਪਣੇ ਹਿਰਦੇ ਵਿੱਚ ਵਾਹਿਗੁਰੂ ਜੀ ਨੂੰ ਵਸਾ ਲਿਆ। ਜਿਹੜੇ ਉਹਨਾਂ ਦੀ ਇਬਾਦਤ ਕਰਦੇ ਨੇ, ਜਿਹੜੇ ਉਹਨਾਂ ਦਾ ਭਜਨ ਕਰਦੇ ਨੇ, ਜਿਹੜੇ ਭਾਈ ਸਾਧੂ ਰੱਬ ਦੇ ਪਿਆਰੇ ਉਸ ਅਕਾਲ ਪੁਰਖ ਦਾ ਸਿਮਰਨ ਕਰਦੇ ਨੇ, ਫਿਰ ਲੋਕੀ ਉਹਨਾਂ ਦੀ ਜੈ ਜੈਕਾਰ ਕਰਦੇ ਨੇ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ।
ਸਭ ਕੋਈ।
ਗੁਰ ਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨਾ ਜਾਈ। ਮਹਾਰਾਜ ਕਹਿੰਦੇ ਫਿਰ ਉਹਨਾਂ ਦੀ ਕੀਮਤ ਕਹਿਣੇ ਕਥਨੇ ਤੋਂ ਬਾਹਰ ਹੈ। ਫਿਰ ਇੱਕ ਵਾਰੀ ਮੈਂ ਬੇਨਤੀ ਕਰਾਂ, ਜਿੰਨੀ ਵੀ ਸੰਗਤ ਜਿਹੜੇ ਇੱਧਰ ਉੱਧਰ ਘੁੰਮ ਰਹੇ ਨੇ, ਸਭ ਨੂੰ ਬੇਨਤੀ ਹੈ, ਬੜਾ ਸੋਹਣਾ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਦਰਬਾਰ ਸਜਿਆ ਹੈ। ਦੀਨ ਦੁਨੀਆ ਦੇ ਮਾਲਕ, ਚਵਰ ਤਖਤਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਖਤਾਂ ਤੇ ਸੁਭਾਏਮਾਨ ਨੇ। ਸਭ ਨੂੰ ਬੇਨਤੀ ਹੈ, ਆ ਜਿਹੜੇ ਵੀਰ ਨੇ ਤੁਹਾਡੀ ਗੱਲਾਂ ਦੀ ਆਵਾਜ਼ ਉੱਤੇ ਆ ਰਹੀ ਹੈ, ਬੇਨਤੀ ਹੈ ਸਾਡੇ ਅਤੀ ਸਤਿਕਾਰਯੋਗ, ਜਿਨ੍ਹਾਂ ਨੂੰ ਆਪ ਤਕਰੀਬਨ ਜਿਨ੍ਹਾਂ ਦੇ ਸ਼ਬਦ ਆਪ ਜੀ ਸਰਵਣ ਕਰਦੇ ਹੋ, ਸਾਡੇ ਅਤੀ ਸਤਿਕਾਰਯੋਗ ਬਾਬਾ ਗੁਲਾਬ ਸਿੰਘ ਜੀ, ਜਿਨ੍ਹਾਂ ਨੇ ਸਿੱਖ ਕੌਮ ਦਾ ਸਿੱਖੀ ਦਾ ਪ੍ਰਚਾਰ ਪ੍ਰਸਾਰ ਸਤਿਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਕਰ ਰਹੇ ਨੇ। ਉੱਥੇ ਨਾਲ ਸਾਡੇ ਅਤੀ ਸਤਿਕਾਰਯੋਗ ਉਸਤਾਦ ਮਾਸ਼ਾ ਅਲੀ ਜੀ, ਉਹ ਵੀ ਆਏ ਨੇ। ਸੋ ਮਹਾਂਪੁਰਖਾਂ ਨਾਲ ਪਿਆਰ ਹੈ, ਇੱਥੋਂ ਦੇ ਮਹਾਂਪੁਰਖਾਂ ਦਾ ਧੰਨਵਾਦ ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਸਰੂਪ ਇਹ ਸਤ ਸੰਗਤ ਦੀਆਂ ਘੜੀਆਂ ਮਿਲੀਆਂ ਨੇ। ਬੇਨਤੀ ਆ, ਇੱਕੋ ਧਾਰਨਾ ਪੜ੍ਹਨੀ ਹੈ, ਫਿਰ ਨਾਲ ਬਾਬਾ ਗੁਲਾਬ ਸਿੰਘ ਜੀ ਨੇ ਆਪ ਜੀਆਂ ਨੂੰ ਹਰ ਜਸ ਕਥਾ ਕੀਰਤਨ ਦੁਆਰਾ ਨਿਹਾਲ ਕਰਨਾ ਹੈ। ਮਹਾਰਾਜ ਕਹਿੰਦੇ ਜਿਹੜੀਆਂ ਸਤ ਸੰਗਤ ਦੀਆਂ ਘੜੀਆਂ ਨਾ ਪਿਆਰਿਓ ਸੁਣਿਓ, ਮੈਂ ਫਿਰ ਬੇਨਤੀ ਕਰਾਂ ਜਿਹੜੇ ਤੁਹਾਡੇ ਬੋਲਣ ਵਾਲਿਆਂ ਦੀ ਆਵਾਜ਼ ਆਉਂਦੀ ਹੈ, ਕਿਰਪਾ ਕਰਕੇ ਚੁੱਪ ਦਾ ਦਾਨ ਬਖਸ਼ਿਓ। ਜਿਹੜੇ ਖੜੇ ਨੇ
ਖੜੇ ਨੇ ਬੈਠ ਜਾਓ, ਬੜਾ ਸੋਹਣਾ ਪ੍ਰਬੰਧ ਕੀਤਾ। ਮਹਾਰਾਜ ਕਹਿੰਦੇ ਇਹ ਸਤ ਸੰਗਤ ਦੀਆਂ ਘੜੀਆਂ ਭਾਈ ਬਿਨ ਭਾਗਾਂ ਸਤ ਸੰਗ ਨਾ ਲੱਭੈ। ਕਹਿੰਦੇ ਇਹ ਬਿਨਾਂ ਭਾਗਾਂ ਤੋਂ ਇਹ ਸਤ ਸੰਗਤ ਦੀਆਂ ਘੜੀਆਂ ਪਿਆਰਿਓ ਨਹੀਂ ਮਿਲਦੀਆਂ। ਮਹਾਰਾਜ ਕਹਿੰਦੇ ਇਹ ਤਾਂ ਕੋਈ ਕਰਮਾਂ ਵਾਲੇ, ਇਹ ਨਸੀਬਾਂ ਵਾਲੇ ਸਤ ਸੰਗਤ ਦੀਆਂ ਘੜੀਆਂ ਦਾ ਆਨੰਦ ਮਾਣਦੇ ਨੇ। ਤੇ ਪਾਤਸ਼ਾਹ ਕਹਿੰਦੇ ਈਹਾਂ ਖਾਟ ਚਲੋ ਹਰ ਲਾਹਾ ਆਗੈ ਬਸਨ ਸੁਹੇਲਾ। ਆ ਜਿਹੜੀ ਗੁਰਾਂ ਦੀ ਸ਼ਰਨ ਵਿੱਚ ਆ ਕੇ ਤੁਸੀਂ ਲਾਹਾ ਖੱਟ ਜਾਣਾ, ਮਹਾਰਾਜ ਕਹਿੰਦੇ ਇਹਨੇ ਅੱਗੇ ਆ ਕੇ ਸਫਲਾ ਹੋਣਾ। ਪੜ੍ਹ ਲਿਓ ਧਾਰਨਾ, ਫਿਰ ਸਤਿਕਾਰਯੋਗ ਬਾਬਾ ਗੁਲਾਬ ਸਿੰਘ ਜੀ ਆਪ ਜੀਆਂ ਨੂੰ ਹਰ ਜਸ ਕੀਰਤਨ ਦੁਆਰਾ ਨਿਹਾਲ ਕਰਨਗੇ। ਮਹਾਂਪੁਰਖਾਂ ਦੇ ਨਾਲ ਬਾਬਾ ਮਨਮੀਤ ਸਿੰਘ ਜੀ ਬੜੇ ਪ੍ਰੇਮ ਵਾਲੇ ਨੇ, ਉਹ ਵੀ ਨਾਲ ਆਏ ਨੇ। ਆ ਪੜ੍ਹਿਓ ਧਾਰਨਾ। ਕੋਈ ਕਰਨ ਨਸੀਬਾਂ ਵਾਲੇ ਸਤ ਸੰਗ ਦੋ ਘੜੀਆਂ, ਕੋਈ ਕਰਨ ਨਸੀਬਾਂ ਵਾਲੇ ਸਤ ਸੰਗ ਦੋ ਘੜੀਆਂ।
ਕੋਈ ਕਰਨ ਨਸੀਬਾਂ ਵਾਲੇ ਸਤ ਸੰਗ ਦੋ ਘੜੀਆਂ, ਕੋਈ ਕਰਨ ਨਸੀਬਾਂ ਵਾਲੇ ਸਤ ਸੰਗ ਦੋ ਘੜੀਆਂ।
ਕੋਈ ਕਰਨ ਨਸੀਬਾਂ ਵਾਲੇ ਸਤ ਸੰਗ ਦੋ ਘੜੀਆਂ, ਕੋਈ ਕਰਨ ਨਸੀਬਾਂ ਵਾਲੇ ਸਤ ਸੰਗ ਦੋ ਘੜੀਆਂ।
ਪਿਆਰੇ ਜੀ ਸਤ ਸੰਗ ਦੋ ਘੜੀਆਂ, ਮੇਰੇ ਪਿਆਰੇ ਸਤ ਸੰਗ ਦੋ ਘੜੀਆਂ।
ਪਿਆਰੇ ਜੀ ਸਤ ਸੰਗ ਦੋ ਘੜੀਆਂ, ਮੇਰੇ ਪਿਆਰੇ ਸਤ ਸੰਗ ਦੋ ਘੜੀਆਂ।
ਪਿਆਰੇ ਜੀ ਸਤ ਸੰਗ ਦੋ ਘੜੀਆਂ ਮੇਰੇ ਪਿਆਰੇ, ਸਤ ਸੰਗ ਦੋ ਘੜੀਆਂ।
ਕੋਈ ਕਰਨ ਨਸੀਬਾਂ ਵਾਲੇ, ਨਸੀਬਾਂ ਵਾਲੇ, ਸਤ ਸੰਗ ਦੋ ਘੜੀਆਂ। ਕੋਈ ਕਰਨ ਨਸੀਬਾਂ ਵਾਲੇ, ਸਤ ਸੰਗ ਦੋ ਘੜੀਆਂ।
ਕੋਈ ਕਰਨ ਨਸੀਬਾਂ ਵਾਲੇ, ਸਤ ਸੰਗ ਦੋ ਘੜੀਆਂ। ਕੋਈ ਕਰਨ ਨਸੀਬਾਂ ਵਾਲੇ, ਸਤ ਸੰਗ ਦੋ ਘੜੀਆਂ।
ਕੋਈ ਕਰਨ ਨਸੀਬਾਂ ਵਾਲੇ, ਸਤ ਸੰਗ ਦੋ ਘੜੀਆਂ। ਓ ਕੋਈ ਕਰਨ ਨਸੀਬਾਂ ਵਾਲੇ, ਸਤ ਸੰਗ ਦੋ ਘੜੀਆਂ।
ਬਿਨ ਭਾਗਾਂ ਸਤ ਸੰਗ ਨਾ ਲੱਭੈ। ਸਾਰੀ ਸੰਗਤ ਨੂੰ ਬੇਨਤੀ ਹੈ, ਬਿਨਾਂ ਭਾਗਾਂ ਤੋਂ ਇਹ ਸਤਿਗੁਰਾਂ ਦੀ ਸੰਗਤ ਨਹੀਂ ਮਿਲਦੀ। ਸਭ ਨੂੰ ਬੇਨਤੀ ਹੈ, ਜਿਹੜੇ ਸੇਵਾਦਾਰ ਜਿਹੜੇ ਇੱਧਰ ਉੱਧਰ ਘੁੰਮ ਰਹੇ ਆ, ਸਭ ਨੂੰ ਬੇਨਤੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਸਜਣ ਦੀ ਕਿਰਪਾਲਤਾ ਕਰੋ। ਅਤੀ ਸਤਿਕਾਰਯੋਗ ਬਾਬਾ ਗੁਲਾਬ ਸਿੰਘ ਜੀ ਆਪ ਜੀਆਂ ਨੂੰ ਹੁਣ ਹਰ ਜਸ ਕਥਾ ਕੀਰਤਨ ਦੁਆਰਾ ਨਿਹਾਲ ਕਰਨਗੇ। ਸਾਰੀ ਸੰਗਤ ਨੂੰ ਬੇਨਤੀ ਹੈ, ਜਿੱਥੇ ਸਰੀਰ ਕਰਕੇ ਬੈਠੇ ਹੋ, ਜਿੱਥੇ ਤਨ ਕਰਕੇ ਬੈਠੇ ਹੋ, ਉੱਥੇ ਮਨ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਹਜ਼ੂਰੀ ਵਿੱਚ ਸਜਣ ਦੀ ਕਿਰਪਾਲਤਾ ਕਰੋ। ਸਾਰੀ ਸੰਗਤ ਆਓ ਹੁਣ ਬਾਬਾ ਜੀ ਪਾਸੋਂ ਆਪਾਂ ਕਥਾ ਕੀਰਤਨ ਸਰਵਣ ਕਰੀਏ। ਸਾਰੀ।